ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜੇ ਹਾਂ ਲੋਧੀ ਗੁੱਜਰ ਪਿੰਡ ਦੇ ਵਿੱਚ। ਇੱਥੇ ਗਊਸ਼ਾਲਾ ਹੈ, ਬਾਬਾ ਜੀ ਉਹਨਾਂ ਦੀ ਸੇਵਾ ਕਰਦੇ ਆ। ਇੱਥੇ ਉਹ ਵੀ ਗਾਵਾਂ ਆਈਆਂ ਸੀਗੀਆਂ ਕਿ ਜਿਹੜੀਆਂ ਅਜਨਾਲੇ ਵਾਲੀ ਸਾਈਡ ਤੋਂ ਇੱਥੇ ਆਈਆਂ ਸੀਗੀਆਂ। ਬਹੁਤ ਸਾਰੇ ਲੋਕੀ ਉਹ ਵੀ ਨੇ ਇੱਥੇ ਜਿਹੜੇ ਕਿ ਅਜਨਾਲੇ ਤੋਂ ਨਿਕਲ ਕੇ ਉੱਚੀ ਥਾਂ ਤੇ ਆਪਣੇ ਰਿਸ਼ਤੇਦਾਰਾਂ ਕੋਲ ਆਏ ਸੀਗੇ ਆਪਣੇ ਪਸ਼ੂ ਡੰਗਰ ਲੈ ਕੇ। ਸਾਡੇ ਰਾਜਸਾਂਸੀ ਹਲਕੇ ਦੇ ਵੀ ਕਾਫੀ ਪਿੰਡ ਜਿਹੜੇ ਹੈ ਉਹ ਅਫੈਕਟਡ ਨੇ ਔਰ ਜਿੰਨੀਆਂ ਜ਼ਮੀਨਾਂ ਖਤਮ ਹੋ ਚੁੱਕੀਆਂ, ਪੱਠੇ ਖਤਮ ਹੋ ਚੁੱਕੇ ਹੈ ਔਰ ਉਹ ਹੈਗੇ ਲਗਭਗ ਤੀਹ ਪਿੰਡ, ਠੀਕ ਹੈ। ਗਿਆਰਾਂ ਪਿੰਡ ਦੇ ਅੰਦਰ ਪਾਣੀ ਆ ਗਿਆ ਸੀਗਾ। ਉਸ ਤੋਂ ਇਲਾਵਾ ਡੇਰਿਆਂ ਤੇ ਪਾਣੀ ਆਉਣ ਕਰਕੇ ਸਾਡੀਆਂ ਜ਼ਮੀਨਾਂ ਜਿਹੜੀਆਂ ਨੇ ਬਿਲਕੁਲ ਤਬਾਹ ਹੋ ਚੁੱਕੀਆਂ ਨੇ। ਅਸੀਂ ਕੰਟੀਨਿਊਸਲੀ ਇਹ ਗੱਲ ਕਹਿ ਰਹੇ ਹਾਂ, ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡੇ ਪਿੰਡਾਂ ਦੇ ਵਿੱਚ ਸਾਨੂੰ ਚਾਰਾ ਚਾਹੀਦਾ ਹੈ, ਸਾਨੂੰ ਇੱਥੇ ਅਚਾਰ ਚਾਹੀਦਾ ਹੈ, ਸਾਨੂੰ ਇੱਥੇ ਫੀਡ ਚਾਹੀਦੀ ਹੈ।
ਉਹ ਭਰਾਵਾ।
ਇੱਥੇ ਪ੍ਰੋਪਰ ਫੀਡ ਜਾਂ ਅਚਾਰ ਨਾ ਪਹੁੰਚਣ ਕਰਕੇ ਇੱਕ ਗਾਂ ਦੀ ਡੈਥ ਹੋ ਗਈ ਕੱਲ। ਦੋ ਗਾਵਾਂ ਇੱਥੇ ਮਰਨ ਵਾਸਤੇ ਪਈਆਂ ਹੋਈਆਂ ਨੇ, ਠੀਕ ਹੈ। ਅਸੀਂ ਹੁਣ ਇਸ ਸੀਵੀਅਰ ਕੰਡੀਸ਼ਨ ਦੇ ਵਿੱਚ ਹੈ। ਅਸੀਂ ਹੁਣ ਰਾਤੀ ਵੀ ਇੱਥੇ ਅਹ, ਅਚਾਰ ਭੇਜਿਆ ਸੀਗਾ ਜਿੰਨਾ ਸਾਡੇ ਕੋਲ ਬਚਿਆ ਸੀਗਾ, ਜਿੰਨਾ ਅਸੀਂ ਖਰੀਦਣ ਦੀ ਕੋਸ਼ਿਸ਼ ਕੀਤੀ ਕਿਉਂਕਿ ਅਚਾਰ ਵੀ ਆਊਟ ਆਫ ਸਟਾਕ ਹੈ, ਇੱਥੇ ਬਲੈਕ ਦੇ ਵਿੱਚ ਵੀ ਨਹੀਂ ਵਿਕਦਾ ਪਿਆ ਅਹ, ਅਚਾਰ ਜਿਹੜਾ ਹੈਗਾ ਨਾ। ਉਸ ਤੋਂ ਇਲਾਵਾ ਹੁਣ ਵੀ ਅਸੀਂ ਜਿਹੜਾ ਸਾਡੇ ਕੋਲ ਆਇਆ ਸੀਗਾ ਅਸੀਂ ਹੋਰ ਲੈ ਕੇ ਆਏ ਹਾਂ, ਪਰ ਸਾਡੀ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਸਾਨੂੰ ਅਚਾਰ ਜਿਹੜਾ ਹੈ, ਫੀਡ ਸਾਡੇ ਪਸ਼ੂਆਂ ਵਾਸਤੇ ਮੁਹੱਈਆ ਕਰਾਇਆ ਜਾਵੇ। ਇੱਥੇ ਰਾਜਸਥਾਨ ਦੇ ਵਿੱਚ ਲੋਧੀ ਗੁੱਜਰ ਦੇ ਵਿੱਚ, ਇਹ ਗਊਸ਼ਾਲਾ ਦੇ ਵਿੱਚ ਵੀ, ਇੱਥੇ ਲਾਗੇ ਚਾਗੇ ਪਿੰਡਾਂ ਦੇ ਵਿੱਚ ਜਿਨ੍ਹਾਂ ਦੀਆਂ ਜ਼ਮੀਨਾਂ ਤਬਾਹ ਹੋ ਚੁੱਕੀਆਂ ਨੇ। ਮੈਂ ਕੰਟੀਨਿਊਸਲੀ ਇੱਕ ਲਿਸਟ ਜਿਹੜੀ ਹੈ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਪਾ ਦੂੰਗੀ। ਮੈਂ ਸਾਰਿਆਂ ਨੂੰ ਇਸ ਗੱਲ ਦੇ ਉੱਤੇ ਅਹ, ਹੱਥ ਜੋੜੇ ਸੀਗੇ, ਲਾਈਵ ਦੇ ਵਿੱਚ ਵੀ ਕਿਹਾ ਸੀਗਾ, ਲਿਖ ਲਿਖ ਕੇ ਵੀ ਪਾਇਆ ਸੀਗਾ ਕਿ ਅਜਨਾਲੇ ਦੇ ਨਾਲ ਰਾਜਸਥਾਨ ਵੀ ਹੈਗਾ ਆ ਜਿੱਥੇ ਕਈ ਪਿੰਡ ਅਫੈਕਟਡ ਨੇ। ਇਹ ਟਾਈਮ ਸਾਡਾ ਸਿਆਸਤ ਦਾ ਨਹੀਂ ਹੈਗਾ, ਇਹ ਟਾਈਮ ਸਾਡਾ ਇਨਸਾਨੀਅਤ ਦਾ ਆ। ਇਹ ਟਾਈਮ 'ਚ ਸਾਨੂੰ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਇਨਸਾਨੀਅਤ ਦੀ ਮਦਦ ਕਰਨ ਦੀ ਲੋੜ ਹੈ, ਹਰ ਇੱਕ ਵਿਅਕਤੀ ਦੀ ਮਦਦ ਕਰਨ ਦੀ ਲੋੜ ਹੈ ਜਿਹੜਾ ਸਾਡੇ ਨਾਲ ਇੱਥੇ ਲੋੜਵੰਦ ਹੈ। ਸੋ ਮੇਰੇ ਨਾਲ ਪਿੰਡ ਦੇ ਮੋਹਤਬਰ ਬੰਦੇ ਵੀ ਹੈ।
ਪਿੰਡ ਵਾਸੀ।
ਬਾਬਾ ਜੀ, ਤੁਸੀਂ ਪਲੀਜ਼ ਆਪਣੀ ਗੱਲ ਰੱਖ ਸਕਦੇ ਹੋ।
ਗੁਰਭੇਜ ਸਿੰਘ ਤੇ ਇਹ ਲੋਧੀ ਗੁੱਜਰ ਆ, ਤਹਿਸੀਲ ਲੋਪੋਕੇ, ਹਲਕਾ ਰਾਜਾ ਸਾਂਸੀ। ਇੱਥੇ ਬਹੁਤ ਲੋੜ ਆ ਕਿਉਂਕਿ ਇਹ ਜਿਹੜਾ ਪਿੰਡ ਆ ਉਹ ਉੱਚੀ ਜਗ੍ਹਾ ਤੇ ਆ, ਲੇਕਿਨ ਜਿਹੜੀ ਜ਼ਮੀਨ ਆ ਹਜ਼ਾਰ ਬਾਰਾਂ ਸੌ ਕਿੱਲਾ, ਉਹ ਸਾਰੀ ਹੜ੍ਹ ਦੇ ਮਾਰ ਹੇਠ ਆ। ਇਸ ਕਰਕੇ ਇੱਥੇ ਕੋਈ ਵੀ ਜਥੇਬੰਦੀ ਨਹੀਂ ਪਹੁੰਚੀ ਤੇ ਅੱਜ ਮੈਡਮ ਜੀ ਆਏ ਆ ਤੇ ਬਹੁਤ ਬਹੁਤ ਧੰਨਵਾਦ। ਗਊਸ਼ਾਲਾ ਵਾਸਤੇ ਥੋੜਾ ਥੋੜਾ ਚੋਕਰ ਕੋਈ ਦੇ ਗਏ ਆ ਤੇ ਆਪਾਂ ਬੇਨਤੀ ਕਰਦੇ ਆ ਵੀ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਵੱਧ ਤੋਂ ਵੱਧ ਦਾਨੀ ਸੱਜਣ ਪਹੁੰਚਣ। ਹਾਂ, ਬਿਮਾਰ ਦੋਵਾਂ ਹੀ ਪਈਆਂ ਹੋਈਆਂ, ਦੇਖ ਲਓ ਕਿ ਇੱਕ ਦੀ ਡੈਥ ਹੋ ਗਈ ਆ।
ਇਹ ਵੀ ਦੱਸ ਦਿਓ ਜਿੱਥੇ ਬਾਰਡਰ ਤੇ ਇਕੱਠਾ ਹੋ ਕੇ ਪਾਣੀ ਦਰਿਆ 'ਚ ਪੈਂਦਾ ਉੱਥੇ।
ਹਾਂਜੀ, ਬਾਰਡਰ ਏਰੀਏ 'ਚ ਰਹੇ।
ਤੁਸੀਂ ਪਿੰਡ ਵਾਲੇ ਦੱਸ ਦਿਓ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਿੰਡ ਲੋਧੀ ਗੁੱਜਰ ਬਾਰਡਰ ਦੇ ਏਰੀਏ ਦੇ ਬਿਲਕੁਲ ਲਾਗੇ ਆ, ਜਿੱਥੋਂ ਡੇਰਾ ਬਾਬਾ ਨਾਨਕ ਕਲਾਨੌਰ ਤੋਂ ਲਾਗੇ ਅਜਨਾਲਾ ਰਮਦਾਸ ਹੁੰਦੇ ਆ, ਸੱਕੀ ਜਿਹੜੀ ਇੱਥੇ ਲਾਸਟ ਤੇ ਆਉਂਦੀ ਆ, ਇੱਥੇ ਲਾਸਟ ਤੇ ਹੀ ਪਾਣੀ ਆਣ ਕੇ ਇੱਥੋਂ ਕ- ਪਾਕਿਸਤਾਨ ਦੀ ਹੱਦ ਵੱਲ ਨੂੰ ਜਾਂਦਾ ਹੈ। ਤੇ ਪਹਿਲਾਂ ਦਰਿਆ ਨੇ ਥੱਲੇ ਡਾਂਗ ਮਾਰ ਕੇ ਤਾਂ ਨੂੰ ਚੜਾਇਆ ਤੇ ਹੁਣ ਉੱਪਰਲਾ ਪਾਣੀ ਅੱਠ ਦਿਨ ਤੋਂ ਆ ਰਿਹਾ ਹੈ, ਅਜੇ ਵੀ ਪੁਲ ਦੇ ਉੱਤੋਂ ਦੀ ਜਾਣ ਡਿਆ ਤੇ ਸਾਰਾ ਪਾਰ ਫਸਲ ਜਿੰਨਾ ਵੀ ਆ, ਪੱਠਾ ਵੀ, ਝੋਨਾ, ਫਸਲ ਸਭ ਡੁੱਬਾ ਹੋਇਆ ਹੈ। ਇਹ ਕਰਕੇ ਬੇਨਤੀ ਹੱਥ ਜੋੜ ਕੇ ਕਿ ਚਾਰਾ ਤੇ ਫੀਡ ਇੱਥੋਂ ਤੱਕ ਅੜਪਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ।
ਸੈਦਪੁਰ ਦੇ ਡੰਗਰ ਵੀ ਇੱਥੇ ਹੀ ਵੱਜੇ। ਸੈਦਪੁਰ ਪਿੰਡ ਦੇ ਵੀ ਡੰਗਰ ਸਾਰੇ ਡੇਰਿਆਂ ਦੇ ਇੱਥੇ ਹੀ ਵੱਜੇ ਆ।
ਕੁਝ ਪਿੰਡਾਂ ਦੇ ਘਰਾਂ ਦੇ ਬੱਝੇ ਆ, ਕੁਝ ਮੇਰੇ ਵਾਲਾ, ਕੁਝ ਗਊਸ਼ਾਲਾ, ਏਦਾਂ ਵੰਡ ਕੇ ਸਾਰੇ ਇੱਥੇ ਹੀ ਆ।
ਇਹਨਾਂ ਵੀਰਾਂ ਭਰਾਵਾਂ ਵੱਲ ਸਾਰੇ
ਸੋ ਸਾਡੀ ਇਹੀ ਬੇਨਤੀ ਹੈ, ਵੇਖੋ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ। ਅਸੀਂ ਹੋਰ ਵੀ ਪਿੰਡਾਂ ਦੀ ਕੰਡੀਸ਼ਨ ਜਿਹੜੀ ਹੈ ਤੁਹਾਨੂੰ ਪਿੰਡਾਂ ਦੇ ਵਿੱਚ ਜਾ ਕੇ ਵਿਖਾ ਦਾਂਗੇ। ਅਸੀਂ ਕੰਟੀਨਿਊਸਲੀ ਤੁਹਾਡੇ ਕੋਲੋਂ ਸਿਰਫ ਚਾਰੇ ਦੀ ਮੰਗ ਕਰ ਰਹੇ ਹਾਂ, ਸਾਡੇ ਇੱਥੇ ਚਾਰਾ ਪਹੁੰਚਾਇਆ ਜਾਵੇ। ਜ਼ਿਆਦਾ ਤੋਂ ਜ਼ਿਆਦਾ ਸਾਨੂੰ ਇੱਥੇ ਚਾਰ ਦੀ ਲੋੜ ਹੈ ਤਾਂ ਕਿ ਆਪਾਂ ਜਿਹੜੀ ਅਹ, ਬੇਜ਼ੁਬਾਨ ਜਾਨਵਰ ਹੈ, ਆਪਾਂ ਉਹਨਾਂ ਦੀ ਜਾਨ ਬਚਾ ਸਕੀਏ। ਸਾਨੂੰ ਹਜੇ ਸੁੱਕੇ ਰਾਸ਼ਨ ਦੀ ਲੋੜ ਨਹੀਂ, ਸੁੱਕੇ ਰਾਸ਼ਨ ਹਜੇ ਹੈਗਾ ਲੋਕਾਂ ਦੇ ਕੋਲ, ਲੰਗਰ ਵੀ ਆ ਜਾਂਦਾ ਹੈ, ਪਰ ਸਾਨੂੰ ਪਸ਼ੂਆਂ ਨੂੰ ਬਚਾਉਣ ਵਾਸਤੇ ਅਹ, ਚਾਰੇ ਦੀ ਲੋੜ ਹੈ ਜਾਂ ਕਈ ਜਗ੍ਹਾ ਤੇ ਕੱਚੇ ਘਰ ਸੀਗੇ ਜਿਹੜੇ ਡਿੱਗ ਗਏ, ਉਹਨਾਂ ਵਾਸਤੇ ਤਰਪਾਲਾਂ ਦੀ ਲੋੜ ਸੀਗੀ।
ਆਪਣੇ ਪੈਰਾਂ ਤੇ ਹੋਊਗੀ ਫੇਰ ਹੀ ਖਾਊ।
ਨਹੀਂ ਤੇ ਪਰ ਇਹਨੂੰ ਗਲੂਕੋਜ਼ ਨਹੀਂ ਲੱਗ ਸਕਦਾ?
ਲਾ ਗਈ ਉਹ ਲਾ ਗਈ, ਡਾਕਟਰ ਆਏ ਲਾ ਕੇ।
ਤੇ ਬਚ ਨਹੀਂ ਸਕਦੀ ਹੁਣ ਉਹ?
ਨਹੀਂ, ਉਹਦੇ ਹੁਣੇ ਜਿਹੜੀ ਬਚੀ ਜੋ ਬਾਕੀ ਦੂਜਿਆਂ ਦਾ।
ਕਿਉਂ ਨਹੀਂ ਬਚਣੀ, ਕਿਉਂ ਨਹੀਂ ਹੈ? ਰੀਜ਼ਨ ਕੀ ਹੈ?
ਜਿਆਦਾ ਡਾਊਨ ਹੋ ਗਿਆ।
ਨਹੀਂ ਤੇ ਗਲੂਕੋਜ਼ ਲਾਈ ਰੱਖਣ ਨਾ, ਤਾਕਤ ਦੇ ਇੰਜੈਕਸ਼ਨ ਲਾਈ ਰੱਖਣ।
ਕਰੋ ਮੈਡਮ ਗੱਲ ਕਰੋ।
ਕਿਉਂਕਿ ਇਹ ਥੋੜਾ ਨਾ ਮਤਲਬ ਆਪਣੇ ਪੈਸੇ ਚਾਹੀਦੇ ਅਸੀਂ ਦੇ ਦਿੰਦੇ ਹਾਂ। ਸਰਕਾਰੀ ਕਿ ਕਿਹੜਾ? ਜਿਹਦੀ ਤੱਕ ਕੋਈ ਬੰਦਾ ਮਰੀ ਨਹੀਂ ਹੈ।
ਮੈਡਮ, ਉਹਦਾ ਅੰਮ੍ਰਿਤਪਾਲ ਦੇ ਨਾਲ ਉਹਨਾਂ ਨਾਲ ਬੰਦਿਆਂ ਨਾਲ ਫੋਨ ਆਇਆ ਸੀ ਚਾਰੇ ਵੱਲੋਂ।
ਹੈਗੇ ਆ ਨਾ।
ਉਹ ਆਂਦੇ ਕਿ ਸਰਕਾਰ ਨੇ ਸਾਨੂੰ ਚਾਰ ਵੱਲੋਂ ਤੁਹਾਡੇ ਵੱਲੋਂ ਫਰਮਾਇਸ਼ ਹੀ ਨਹੀਂ ਕੀਤੀ ਨਾ ਕੁਛ। ਆਂਦੇ ਤੁਹਾਡਾ ਇਲਾਕਾ ਤੇ ਬਿਲਕੁਲ ਸੁੱਕਾ ਪਿਆ, ਡੁੱਬਾ ਹੀ ਨਹੀਂ ਤੁਹਾਡਾ।
ਕੋਈ ਇੱਕ ਮਰਲਾ ਨਹੀਂ ਪਾਰ।
ਉਹਨਾਂ ਨੂੰ ਕਹੋ ਕਿ ਸਾਡੇ ਪਿੰਡ ਕਿੰਨੇ ਜ਼ਿਆਦਾ ਉੱਥੇ ਡੁੱਬੇ ਪਏ ਹੈ।
ਆਂਦੇ ਕਿਸੇ ਨੇ ਨਹੀਂ, ਕਿਸੇ ਪਾਰਟੀ ਨੇ ਨਹੀਂ ਸਾਡੇ ਨਾਲ ਚੰਦਿਆਂ ਨੇ ਸੰਪਰਕ ਕੀਤਾ। ਉਹਦੇ ਤੋਂ ਤੱਕ ਕੋਈ ਫੋਨ ਕੀਤਾ ਤਾਂ ਉਹ ਕਿ ਸਾਡਾ
ਕੱਲ ਸਾਡੇ ਇੱਥੇ ਨੌ ਦਸ ਟਰੱਕ ਆਏ ਸੀਗੇ ਜਿਹੜੇ ਕਿ ਸੇਵਾ ਕਰਨ ਆਏ ਸੀ ਮੁਸਲਮਾਨਾਂ ਦੇ। ਉਹ ਵੀ ਇੱਕ ਪੱਤਰਕਾਰ ਕਹਿੰਦਾ ਇੱਥੇ ਨਹੀਂ ਲੋੜ ਹੈਗੀ ਕੁਛ ਵੀ, ਅੱਗੇ ਭੇਜ ਦਿਓ, ਅੱਗੇ ਭੇਜ ਦਿਓ। ਉਹ ਵੀ ਜੇ
ਮੈਡਮ, ਤੁਸੀਂ ਤੇ ਚਲੋ ਵੇਖਣੀ ਚਾਹੀਦੀ, ਅੱਠ ਦਸ ਦਿਨ ਹੋ ਗਏ ਤੇ ਪਰ ਸਾਡੇ ਇੱਥੇ ਕੋਈ ਨਹੀਂ, ਬਸ ਆ ਤੁਸੀਂ।
ਕਿਉਂ ਨਹੀਂ ਆਉਂਦੇ ਪਏ? ਇਸ ਕਰਕੇ ਨਹੀਂ ਆਉਂਦੇ ਪਏ ਕਿਉਂਕਿ ਗਲਤ ਇਨਫੋਰਮੇਸ਼ਨ ਭੇਜਣ ਦੇ ਆ ਅੱਗੇ। ਕੀ ਕਰੀਏ?
ਸਾਡੀ ਗੱਲ
ਇਹੋ ਆਂਦੇ ਜੀ ਵੀ ਪਿੰਡ ਉੱਤੇ ਦਾ ਪਿੰਡ ਕਰ, ਪਿੰਡ 'ਚ ਪਾਣੀ ਕਿਉਂ ਨਹੀਂ ਵੜਿਆ? ਤਾਂ ਨਹੀਂ ਆਉਂਦੇ।
ਇਹ ਕਿ ਪਿੰਡ ਉੱਤੇ ਬਾਕੀ ਸਾਡਾ ਸਾਰਾ ਤੇ ਬਰਬਾਦ ਹੋ ਗਿਆ ਪਾਣੀ।
ਅਸਲ ਤੇ ਸਾਡਾ ਚਾਰਾ ਚੂਰਾ ਜਿੰਨਾ ਝੋਨਾ ਸਾਰਾ ਮਰ ਗਿਆ।
ਨਹੀਂ ਇੱਥੇ ਹੈਗੀ ਜੇ ਡੰਗਰ ਪੂਰੇ ਦਸ ਦਿਨ ਲੋਕਾਂ ਕੇ ਅੰਦਰ ਬੱਧੇ।
ਹਾਂਜੀ।
ਫਸਲਾਂ ਕੀ।
ਮੇਰੀ ਗੱਲ ਸੁਣੋ,
ਆਹ ਸ਼ਹਿਰੋਂ ਭਗਤ ਆਏ ਆ, ਉਹਨਾਂ ਨੇ ਪੱਠੇ ਦੇ ਕੇ ਗਏ।
ਡਾਕਟਰ ਕਿਹੜਾ ਆ ਇੱਥੇ ਆਪਣੇ ਕਿਹੜਾ ਆ? ਬੁਲਾ ਲਓ ਤੁਸੀਂ, ਮੈਂ ਪ੍ਰਾਈਵੇਟ ਹੀ ਕਰ ਦਿੰਦੀ ਹਾਂ।
ਸਰਕਾਰੀ ਹੋਣਗੇ।
ਜਿਹੜਾ ਵੀ ਹੈ ਪ੍ਰਾਈਵੇਟ ਕਰ ਲਓ। ਹੈਲੋ।
ਪ੍ਰਾਈਵੇਟ ਹੀ ਬੁਲਾ ਲਿਆ ਆਪਾਂ।
ਐਸਡੀਐਮ ਸਾਹਿਬ, ਇੱਥੇ ਗਊਸ਼ਾਲਾ ਦੇ ਵਿੱਚ ਦੋ ਕਾਊ ਦੀ ਬਹੁਤ ਸੀਵੀਅਰ ਕੰਡੀਸ਼ਨ ਹੈ। ਮੈਨੂੰ ਇੱਥੇ ਐਨੀਮਲ ਡਾਕਟਰ ਚਾਹੀਦਾ ਹੈ। ਐਨੀਮਲ ਡਾਕਟਰ ਆ ਕੇ ਉਹ ਲਾ ਕੇ ਚਲੇ ਗਿਆ ਮਤਲਬ ਗਲੂਕੋਜ਼ ਦਾ ਇੰਜੈਕਸ਼ਨ, ਤੇ ਉਸ ਤੋਂ ਬਾਅਦ ਐਟਲੀਸਟ ਜਿੰਨੀ ਦੇਰ ਤੱਕ ਉਹ ਜਿੰਦੀ, ਉਨੀ ਦੇਰ ਤੱਕ ਤੇ ਆਪਾਂ ਉਹਨਾਂ ਦੀ ਅਹ, ਉਹਦੀ ਹੈਲਪ ਕਰ ਸਕਦੇ ਹਾਂ ਨਾ, ਉਹਨੂੰ ਇੰਜੈਕਸ਼ਨ ਜਾਂ ਗਲੂਕੋਜ਼ ਲਾ ਕੇ।
ਪਾਈ ਆ।
ਹੈਲੋ, ਹੈਲੋ,
ਮੈਂ ਗੱਡੀ ਤੋਂ
ਹੈਲੋ।
ਆ ਮੈਡਮ ਆਏ ਆ ਸੋਨੀਆ ਮਾਨ ਜੀ, ਉਹ ਆਂਦੇ।
ਹੈਲੋ।
ਇੱਕ ਮਿੰਟ ਗੱਲ ਕਰ ਲਓ, ਬਾਅਦ ਚ ਆਉਣਾ।
ਹੈਲੋ, ਸਤਿ ਸ਼੍ਰੀ ਅਕਾਲ। ਇੱਥੇ ਆਣਾ, ਦੋ ਗਾਵਾਂ ਸੀਵੀਅਰ ਕੰਡੀਸ਼ਨ ਹੈ, ਪਲੀਜ਼ ਰਾਈਟ now ਆ ਕੇ ਇੰਜੈਕਸ਼ਨ ਜੋ ਤਾਕਤ ਦੇ ਠੀਕ ਕਰੋ ਪਲੀਜ਼।
ਹਾਂਜੀ ਹਾਂਜੀ ਗਊਸ਼ਾਲਾ। ਭਾਈ, ਪਾਣੀ ਕਾ ਪਿਓ ਮੁੰਡੇ ਭੇਜ ਦਾਂ, ਮੁੰਡੇ ਨੂੰ ਭੇਜ।
ਹਾਂ।
ਇਹ ਪ੍ਰਾਈਵੇਟ ਜੀ। ਹੁਣ ਤੁਸੀਂ ਅੱਗੇ ਆ ਜਾਓ, ਮੈਂ ਇੱਥੇ ਆਏ ਹੋਏ ਨੇ।
ਕਿੰਨੀ ਦੇਰ ਤੱਕ ਆਓਗੇ ਇੱਥੇ? ਨਹੀਂ, ਛੇਤੀ ਆਉਣਾ ਪੈਣਾ। ਹਾਂਜੀ ਐਸਡੀਐਮ ਸਾਹਿਬ। ਹਾਂ, ਲੋਧੀ ਗੁੱਜਰ ਦੀ ਗੱਲ ਕਰਦੀ ਹਾਂ।
ਹਾਂਜੀ।
ਚਲੋ ਠੀਕ ਹੈ, ਦੋ ਮਿੰਟ ਰੁਕ ਜਾਓ। ਚਲੋ ਕੋਈ ਨਹੀਂ, ਆਣ ਕੇ ਆਇਓ, ਉਹ ਆਂਦੇ ਖਰਚਾ ਖਰਚਾ ਤੁਹਾਨੂੰ ਦੇ ਦਾਂਗੇ ਮੈਡਮ।
ਇੱਥੇ ਭੇਜੋ ਉਹਨਾਂ ਕੋਲ ਕੰਟੀਨਿਊ ਉਹਨੂੰ ਗਲੂਕੋਜ਼ ਲਾਓ ਵੀ ਗਾਂ ਨੂੰ ਤਾਕਤ ਵਧੇਗੀ। ਉਹ ਮਰ ਗਈਆਂ ਨੇ, ਮਤਲਬ ਇੱਕ ਮਰ ਚੁੱਕੀ ਹੈ, ਦੋ ਮਰਨ ਤੇ ਪਈਆਂ ਹੋਈਆਂ ਨੇ, ਉਹਨਾਂ ਨੂੰ ਖਾਣਾ ਨਹੀਂ ਮਿਲਦਾ ਡਾਕਟਰ ਸਾਹਿਬ। ਐਂਡ ਉਹ ਅਹ, ਮਤਲਬ ਉਹਨਾਂ ਨੂੰ ਗਲੂਕੋਜ਼ ਲਾ ਗਏ, ਕਿਉਂਕਿ ਹੁਣ ਉਹਨਾਂ ਨੂੰ ਕੰਟੀਨਿਊਸਲੀ ਗਲੂਕੋਜ਼ ਲਾਉਣ ਦੀ ਲੋੜ ਹੈ, ਸੋ that ਉਹਨਾਂ ਦੇ ਅੰਦਰ ਖਾਣਾ ਜਾਵੇ, ਤਾਂ ਕਿ ਉਹਨਾਂ ਦੀ ਜਾਨ ਬਚੇ।
ਚਾਹ
ਨਹੀਂ, ਉਹਨਾਂ ਨੂੰ ਮੇਰੀ ਗੱਲ ਸੁਣਿਓ, ਆ ਆ ਇਹਨੂੰ ਗਾਂ ਨੂੰ
ਆਉਂਦੀ ਆਪਣੀ।
ਇਹਨੂੰ ਪਤਾ ਕੀ ਗੱਲ ਹੈ, ਉਹ ਬਿਮਾਰ ਹੈ ਨਾ, ਉਹਦੇ ਲਾਗੇ ਜੇ ਤੁਸੀਂ ਆਹ ਗਾਂ ਰੱਖੋਗੇ ਤਾਂ ਹੋਰ ਬਿਮਾਰੀ ਫੈਲੂਗੀ।
ਬਾਹਰ ਕਢਾ ਦੇ।
ਇਹਨੂੰ ਬਾਹਰ ਕਢਾਓ ਨਾ ਪਲੀਜ਼।
ਚਾਹ ਪੀਓਗੇ?
ਮੈਂ ਚਾਹ ਨਹੀਂ, ਮੈਨੂੰ ਚਾਹ ਚਾਹ ਸੁੱਟਣ ਡਈ ਹੈ, ਇਹਨੂੰ ਬਾਹਰ ਕੱਢੋ।
ਕੱਢਣਾ ਪੈਣੀ, ਪਹਿਲੇ ਤਾਂ ਮੈਂ ਆਪਣੀ ਗਊਸ਼ਾਲਾ ਮੁੜ ਕੇ ਪੰਦਰਾਂ ਪੰਦਰਾਂ ਫੁੱਟ ਪਾਣੀ।
ਆ ਲਓ ਜੀ ਚਾਹ।
ਯਾਰ, ਮੇਰੀ ਗੱਲ ਸੁਣੋ ਪਲੀਜ਼, ਆਪਾਂ ਚਾਹ ਪੀਣ ਥੋੜਾ ਆਏ ਹਾਂ।
ਚਲੋ ਕੋਈ ਗੱਲ ਨਹੀਂ।
ਆਪਾਂ ਚਾਹ ਬਾਅਦ ਚੋਂ ਪੀਂਦੇ ਹਾਂ, ਪਹਿਲਾਂ ਪਲੀਜ਼ ਇਹਨੂੰ ਕਢਵਾਈਏ ਆਪਾਂ।
ਆ ਲਓ।
ਹਾਂਜੀ।
ਸਾਰੇ ਜੇਸੀਬੀ ਆਏ ਨਾ? ਨਹੀਂ ਨਹੀਂ, ਜੇਸੀਬੀ ਜਦੋਂ ਆ ਗਿਆ ਉਹਨੇ ਆਇਆ, ਉਹ ਗਾੜੀ ਬੂਟੇ ਜਿਹੇ ਰੱਖ ਕੇ ਆਟੋਮੈਟਿਕ ਲਗਾ ਦਾਂਗੇ ਅਸੀਂ, ਰਖਾ ਦਾਂਗੇ।
ਬਾਬਾ ਜੀ, ਉਹ ਟਰੈਕਟਰ ਵਾਲਾ ਸਕੰਜਾ ਲਿਆਓ ਤੁਸੀਂ ਹੁਣ।
ਤੇ ਮੈਡਮ ਜੀ, ਲਿਆਓ ਸੰਦ, ਲਿਆਓ, ਆਪਾਂ ਲੈ ਜਾਂਦੇ ਆ। ਉਹ ਜੇਸੀਬੀ ਜਿਹਨੇ ਦੱਬਣੀ ਉਹ ਮੈਡਮ ਜੀ ਜੇਸੀਬੀ ਨਾਲ ਆ। ਮੈਡਮ ਜੀ, ਲਗਾ ਦਾਂਗੇ ਅਸੀਂ, ਹੱਥ ਆਪ ਲਾਵਾਂਗੇ।
ਮੈਡਮ ਉਹਨਾਂ ਬਾਹਰ ਕਢਾ ਦੇ
ਕੀ ਲਾਇਆ ਦੋ ਕੁ ਵੀਰ ਬਾਹਰ ਇੱਥੇ ਲੋਕਾਂ ਨੇ ਪਾਈ ਚਾਰ ਦੀ ਡੰਗਰ ਦਸ ਦਿਨ ਕਿੱਲੇ ਪੂਰੇ ਲੋਕਾਂ ਨੇ ਤੂੜੀ ਸੁੱਕੀ ਡੰਗਰ ਖਾਂਦੇ। ਮੈਡਮ ਜੀ, ਮਾੜਾ ਮੋਟਾ ਜਿੰਦਾ ਆ ਮਰੀ ਆ, ਇਹਨੂੰ ਚੁੱਕ ਲੈਂਦੇ ਮੈਡਮ ਜੀ।
ਇੱਧਰ ਚਾਹ ਫੜਾਓ ਵੀਰ, ਅੱਜ ਆ।
ਵੀਰ ਮਾਰੀ ਦੋ ਚਾਰ ਜਣੇ ਨੂੰ ਬਾਹਰ, ਉਹ ਜੋ ਵੀਰਾਂ ਨੂੰ ਮਾਰੀ ਨੂੰ ਬਾਹਰ ਕਢਵਾ।
ਆਪਾਂ ਹੀ ਕੱਢ ਲੈਣੀ, ਟਰੈਕਟਰ ਵਾਲਾ ਸਕੰਜਾ ਲੈਣ ਗਿਆ।
ਤੁਸੀਂ ਬਾਹਰ ਕੇ ਆਏ ਹੋ, ਆਏ ਨਾ ਘਰ।